ਘਰਾਂ ਵਿੱਚ ਪਾਣੀ ਨੂੰ diesel ਦੱਸ ਕੇ ਵੇਚਣ ਵਾਲੇ ਦੋ ਨੌਜਵਾਨਾਂ ਨੂੰ ਮੋਟਰਸਾਈਕਲ ਸਮੇਤ ਅਤੇ ਇੱਕ ਪੰਜਾਹ ਲੀਟਰ ਦੀ ਕੇਨੀ ਸਮੇਤ ਕਾਬੂ ਕੀਤਾ ਹੈ। ਅੱਜ ਦੁਪਹਿਰ ਸਮੇਂ ਬਠਿੰਡਾ ਬਾਲਦਰ ਰੋਡ ਤੇ ਪੈਂਦੇ ਪਿੰਡ ਘੁੱਦਾ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਘਰਾਂ ਵਿੱਚ ਪਾਣੀ ਨੂੰ diesel ਦੱਸ ਕੇ ਭੋਲੇ ਭਾਲੇ ਕਿਸਾਨਾਂ ਦੇ ਨਾਲ ਠੱਗੀ ਮਾਰਨ ਵਾਲੇ ਦੋ ਨੌਜਵਾਨਾਂ ਨੂੰ ਪਿੰਡ ਵਾਸੀਆਂ ਨੇ ਕਾਬੂ ਕਰ ਲਿਆ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਨੌਜਵਾਨ ਘਰਾਂ ਵਿੱਚ ਔਰਤਾਂ ਨੂੰ ਸੱਤਰ ਰੁਪਏ ਲੀਟਰ ਦੇ ਹਿਸਾਬ ਨਾਲ ਪਾਣੀ ਨੂੰ diesel ਦੱਸ ਕੇ ਵੇਚ ਜਾਂਦੇ ਸਨ ਅਤੇ ਇਹਨਾਂ ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਇਹਨਾਂ ਵੱਲੋਂ ਪਹਿਲਾਂ ਵੀ ਕਈ ਕਿਸਾਨਾਂ ਨਾਲ ਇਸ ਤਰ੍ਹਾਂ ਦੀਆਂ ਠੱਗੀਆਂ ਮਾਰੀਆਂ ਗਈਆਂ ਹਨ।
ਸਾਡਾ ਜੈ ਸਿੰਘ ਪਿੰਡ ਹੈ ਬਾਈ। ਮਾਮਲਾ ਨਾ ਕੀ ਹੋਇਆ ਜੀ, ਠੱਗੀਆਂ ਮਾਰਦੇ ਚੋਰ ਬਣੇ ਫਿਰਦੇ ਆ, ਵੱਡੇ ਬਦਮਾਸ਼। ਮਗਲਾ ਮਾਰੀ ਠੱਗੀ ਤੇ ਗਾਂਹ ਹੁੰਦੇ ਆ ਵੀ ਤੇਲ ਵੇ- ਵੇਚਦੇ ਆ, ਇਹ ਠੱਗੀਆਂ ਮਾਰ ਕੇ ਨੁਕਸਾਨ ਕਰਦੇ ਆ ਲੋਕਾਂ ਦਾ। ਹਾਂ, ਪਾਣੀ ਲਾਂਦੇ ਟੈਂਕੀ ਭਰ, ਉੱਤੇ ਇਹਨਾਂ ਦਾ ਇੱਕ ਕਿਲੋ ਤੇਲ ਹੁੰਦਾ ਬਸ, ਉੱਤੇ ਤਰ ਆਉਂਦਾ। ਹਾਂਜੀ, ਹਾਂ, ਬੀਤੀ ਹੈ ਮੇਰੇ ਨਾਲ। ਮੈਨੂੰ ਅੱਜ ਤੋਂ ਇੱਕ ਮਹੀਨਾ ਪਹਿਲਾਂ ਦੇ ਗਿਆ ਪੰਜਾਹ ਲੀਟਰ ਪਾਣੀ, ਪੰਜਾਹ ਲੀਟਰ ਪਾਣੀ ਦੇ ਕੇ ਗਏ ਇਹ, ਤੇ ਗੁਰ ਫੁੱਲੋ ਦੇ ਮੰਨ ਕੇ ਚੱਲ ਪਿੰਡ 'ਚ ਦੇ ਕੇ ਗਏ ਆ ਇਹਨਾਂ ਨੇ। ਹਾਂਜੀ, ਮੰਗ ਤੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਸਖਤ ਤੋਂ ਸਖਤ, ਹੋਰ ਕੋਈ ਮੰਗ ਇਹਨਾਂ ਦੀ ਕੀ ਵੀ ਇਹਨਾਂ ਨੂੰ ਪਤਾ ਲੱਗ ਜੇ ਗਾਂਹ ਵਾਸਤੇ।
ਮਾਮਲਾ ਜੀ ਇਹ ਤਿੰਨ ਚਾਰ ਜਣਿਆਂ ਦਾ ਗਰੁੱਪ ਹੈ। ਇਹ ਥੱਲੇ ਕੇਨੀ ਦੇ ਵਿੱਚ ਪਾਣੀ ਪਾ ਕੇ, ਉੱਤੇ ਲੀਟਰ ਤੇਲ ਪਾ ਕੇ ਪਿੰਡ ਦੇ ਵਿੱਚ ਜਦੋਂ ਘਰੇ ਕੋਈ ਬੰਦੇ ਬੰਦੇ ਨਹੀਂ ਹੁੰਦੇ, ਬੁੜੀਆਂ ਨੂੰ ਤੇਲ ਦੇ ਜਾਂਦੇ ਆ ਜਾਂ ਕੋਈ ਕਿਸੇ ਬੰਦੇ ਨੂੰ ਦੇ ਜਾਂਦੇ ਆ। ਉੱਤੇ ਲੀਟਰ ਤੇਲ ਪਾਇਆ ਹੁੰਦਾ, ਅਗਲੇ ਨੂੰ ਦਿਖਾ ਕੇ ਤੇ ਪੈਸੇ ਲੈ ਕੇ ਟੱਪ ਜਾਂਦੇ ਜੀ।
ਅੱਜ ਤੁਸੀਂ ਕਿੱਥੋਂ ਕਾਬੂ ਕੀਤਾ ਇਹਨਾਂ ਨੂੰ?
ਇਹ ਇਹਨਾਂ ਨੇ ਪਿੰਡ ਚੋਂ ਕਾਬੂ ਕੀਤਾ ਜੀ। ਕਿਸੇ ਨੂੰ ਤੇਲ ਦੇ ਰਹੇ ਸੀਗੇ, ਉਹਨਾਂ ਨੇ ਦੇਖ ਲਿਆ ਮੌਕੇ ਤੇ, ਪਾਉਣ ਲੱਗੇ ਜਦੋਂ ਥੱਲੇ ਪਾਣੀ ਨਿਕਲਿਆ।
ਕਿੰਨੇ ਜਣੇ ਆਏ?
ਇਹ ਦੋ ਜਣੇ ਫੜੇ ਆ ਜੀ।
ਇਹਨਾਂ ਕੋਲ ਕੋਈ ਵਹੀਕਲ ਵੀ ਆ?
ਵਹੀਕਲ ਇੱਕ ਮੋਟਰਸਾਈਕਲ ਹੈ ਜੀ ਤੇ ਪੰਜਾਹ ਲੀਟਰ ਵਾਲੀ ਕੇਨੀ ਆ ਪਾਣੀ ਦੀ ਭਰੀ ਹੋਈ, ਜਿਹਨੂੰ ਦਿੱਤੀ ਸੀ ਸਾਡੇ ਪਿੰਡ ਵਿੱਚ।
ਤਾਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਇਹਨਾਂ ਦਾ ਸਾਰਾ ਗਰੋਹ ਫੜਿਆ ਜਾਣਾ ਚਾਹੀਦਾ। ਇਹ ਘੱਟੋ ਘੱਟ ਪੰਜਾਹ ਬੰਦਿਆਂ ਨੇ ਤਾਂ ਪਿੰਡ 'ਚ ਹੀ ਕਰ ਚੁੱਕਿਆ ਤੇ ਬਾਹਰ ਬਹੁਤ ਬੰਦੇ ਪਤਾ ਲੱਗੀ ਜਾਂਦੇ ਜੀ।
ਮੌਕੇ ਤੇ ਪਹੁੰਚੇ ਥਾਣਾ ਆਨੰਦਗੜ੍ਹ ਦੇ ਸਹਾਇਕ ਥਾਣੇਦਾਰ ਯੂਸਫ ਮੁਹੰਮਦ ਦਾ ਕਹਿਣਾ ਹੈ ਕਿ ਇਹਨਾਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਾਨੂੰ ਕਾਲ ਆਈ ਸੀਗੀ ਕੰਟਰੋਲ ਰੂਮ ਤੋਂ ਵੀ ਦੋ ਬੰਦੇ ਆ ਮੋਟਰਸਾਈਕਲ ਤੇ, ਵੀ ਕਹਿੰਦੇ ਤੇਲ ਵੇਚਦੇ ਫਿਰਦੇ ਆ। ਤੇ ਜਦੋਂ ਉਹਨਾਂ ਪਤਾ ਕੀਤਾ, ਕਹਿੰਦੇ ਵੀ ਤੇਲ ਨਹੀਂ ਪਾਣੀ ਆ, ਤੇ ਲੋਕਾਂ ਨਾਲ ਠੱਗੀ ਠੁੱਗੀ ਕਰ ਰਹੇ ਆ ਤੇਲ ਦੇ ਨਾਂ ਤੇ। ਤੇ ਦੋ ਬੰਦੇ ਇਹਨਾਂ ਨੂੰ ਲੈ ਕੇ ਜਾ ਰਹੇ ਆ ਤੇ ਬਾਕੀ ਪੁੱਛਗਿੱਛ ਕਰਦੇ ਆ ਜੀ ਇਹਨਾਂ ਤੋਂ।
ਕਿੱਥੋਂ ਫੜੇ ਗਏ ਜੀ ਇਹ?
ਇਹ ਘੁੱਦੇ ਪਿੰਡ ਤੋਂ ਜੀ।
ਇਹਨਾਂ ਕੋਲ ਕੋਈ ਕੇਨੀ ਵੀ?
ਹਾਂਜੀ, ਇੱਕ ਕੇਨੀ ਆ ਜੀ ਜਿਹਦੇ ਵਿੱਚ ਕਹਿੰਦੇ ਆ ਵੀ ਤੇਲ ਵਗੈਰਾ।
ਵਹੀਕਲ ਵੀ ਸੀ ਕੋਈ?
ਵਹੀਕਲ ਇੱਕ ਮੋਟਰਸਾਈਕਲ ਆ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਕੋਈ ਨਹੀਂ, ਜਦ ਕਰਕੇ ਜਿਹੜੀ ਤੇ ਹੋਊਗੀ ਲੋੜੀਂਦੀ ਕਾਰਵਾਈ ਇਹਨਾਂ ਤੇ ਕੀਤੀ ਜਾਊਗੀ ਜੀ, ਬਣਦੀ ਕਾਰਵਾਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।